ਜਿਹੜੀ ਚਾਇਨਾ ਡੋਰ ਹੈ ਇੱਕ ਕੋਸਟ ਕਰਕੇ ਦੋੜ ਹੈ ਜਿਸ ਦੇ ਨਾਲ ਕਾਫੀ ਪੰਛੀ ਤੇ ਜਾਨਵਰਾਂ ਜਾਨਵਰ ਜਾਂ ਹੋਰ ਜੀਵ ਬਿੰਦਨ ਖਾਂਦੇ ਜਿਹਦੇ ਸਬੰਧ ਵਿੱਚ ਮਾਮੂਜਗ ਐਸਐਸਸੀ ਸ਼ਹਿਲਵੀਜੀ ਆਈਪੀਐਸ ਐਸਐਸਪੀ ਤਾਲਾ ਉਹਨਾਂ ਨੇ ਸਾਨੂੰ ਸਖਤ ਨਿਰਦੇਸ਼ ਦਿੱਤੇ ਹੋਇਆ ਕਿ ਜਿਹੜੀ ਚਾਇਨਾ ਡੋਰ ਦੀ ਬਿਕਰੀ ਬਿਲਕੁਲ ਨਹੀਂ ਕੀਤੀ ਜਾਣੀ ਚਾਹੀਦੀ ਤੇ ਨਾ ਹੀ ਬਿਲਕੁਲ ਹੋਣੀ ਚਾਹੀਦੀ ਜਿਹਦੇ ਆਧਾਰ 'ਤੇ ਐਸਐਚਓ ਹਾਈਗੋਬਿੰਦਪੁਰ ਵਿਕਰਮਜੀਤ ਸਿੰਘ ਨੇ ਆਪਣੇ ਕੱਲੇ ਇੱਕੇ ਚਿੱਟੇ ਜਰਨਲ ਹੱਸੀ ਦੇ ਉੱਤੇ ਤਿੰਨ ਪੇਟੀਆਂ ਜਿਹਦੇ 74 ਜੇ ਆਪਣੇ ਚੈਨਾ ਟੋਰ ਉਹ ਚਿਰਾਗ ਸ਼ਰਮਾ ਤੇ ਸ੍ਰੀ ਹਰਗੋਬਿੰਦਪੁਰ ਦਾ ਉਹਦੀ ਤੋਂ ਇਹ ਪੜੇ ਨੇ ਤੇ ਉਹਦੇ ਖਲਾਫ 223 225 ਬੀਐਨਐਸ ਅਤੇ 15 ਅਗਰਵਾਰ ਮੈਂ ਟੈਕਸ ਦੇ ਤਾਰਦੇ ਸੀ ਪਰਚਾ ਕਾਲੀ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਇਸ ਵਿੱਚ ਆਪਣਾ ਹੋਰ ਵੀ ਸਾਡੀ ਕੁੱਝ ਕੁੱਝ ਚੱਲ ਰਹੀ ਹੈ ਜਿੱਥੋਂ ਲੈ ਕੇ ਆ ਬਾਕੀ ਮੈਂ ਤੁਹਾਡੇ ਚੈਨਲ ਦੇ ਮਾਧਿਮ ਰਾਹੀਂ ਇੱਕ ਆਪਣੇ ਸ੍ਰੀ ਹਰਗੋਬਿੰਦਪੁਰ ਪਬ ਡਿਵੀਜ਼ਨ ਦੇ ਨਾਗਰਿਕਾਂ ਨੂੰ ਅਪੀਲ ਕੀਤੀ ਬੇਨਤੀ ਕਰਦਾ ਕਿ ਉਹ ਜਿਹੜੀ ਇਸ ਦੂਰ ਤੋਂ ਦੂਰ ਰਹਣ ਅਤੇ ਜਿਹੜੇ ਵਿਕਰੀ ਕਰਦੇ ਹਨ ਤੇ ਉਹਨਾਂ ਨੂੰ ਮੈਂ ਚਾਹਤ ਨਹੀਂ ਦਿੰਦਾ ਕਿ ਉਹ ਬਿਲਕੁਲ ਹੀ ਵਿਕਰੀ ਬੰਦ ਕਰ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਮੈਂ ਇਸ ਦੇ ਨਾਲ ਤੇ ਇਹ ਵੀ ਇੱਕ ਬੇਨਤੀ ਕਰਨਾ ਕਿ ਜਿਹੜੀ ਚੈਨਾ ਦੋਰ ਦੀ ਬਰਤੋਂ ਨਾ ਕੀਤੀ ਜਾਵੇ ਜੇਕਰ ਜੇਕਰ ਕੋਈ ਬਰਤੋਂ ਕਰਦਾ ਵੀ ਪੜਿਆ ਗਿਆ ਉਹਦੇ ਖਿਲਾਫ ਵੀ ਕਾਰਵਾਈ ਅਬੂ ਚਾਈਨਾ ਡਾਲ ਭੜੀ ਜਾਂਦੀ ਜਿੰਨਾ ਕੋਪਰਟ ਹੋਏਗਾ ਚੀਕਾ ਬਣੀਗਾ ਜਿਹੜੀ ਉਹ ਚਾਈਨਾ ਡਾਲ ਭੜੀ ਆ ਇਹਦੇ ਨਾਲ ਕਾਫੀ ਫਰਕ ਇਹਦੇ ਵਿੱਚ ਜਦੋਂ ਚਾਈਨਾ ਡਾਲ ਖੜੀ ਗਈ ਹੈ ਵਿਕਰੀ ਨਹੀਂ ਹੋਣੀ ਤੇ ਸਰਪਸਾ ਪੈਣਾ ਹੈ ਪਰੰਤੂ ਮੈਂ ਫਿਰ ਵੀ ਜਿਹੜੇ ਵੇਚਦੇ ਆ ਉਹਨੂੰ ਵਾਰਨਿੰਗ ਦੇ ਰਿਹਾ ਹਾਂ ਕਿ ਸੁਧਰ ਜਾਓ ਨਹੀਂ ਤਾਂ ਉਹਦੀ ਖੈਰ ਨਹੀਂ